ਪਾਣੀ ਨੂੰ ਗੁਰਬਾਣੀ ਦੇ ਵਿੱਚ ਬਹੁਤ ਸਤਕਾਰਿਆ ਗਿਆ। ਪਹਿਲਾ ਪਾਣੀ ਜੀਵ ਹੈ। ਤੇ ਜੇ ਅਸੀਂ ਪਾਣੀ ਨੂੰ ਦੂਸ਼ਿਤ ਕਰ ਦੇਵਾਂਗੇ ਜਾਂ ਦੂਸ਼ਿਤ ਕਰਨ ਵਾਲੇ ਪਾਸੇ ਤੁਰਾਂਗੇ ਤੇ ਮੈਂ ਸਮਝਦਾ ਇਹ ਇਨਸਾਨਾਂ ਦਾ ਕਤਲ ਨਹੀਂ ਬਲਕਿ ਇਨਸਾਨੀਅਤ ਦਾ ਵੀ ਕਤਲ ਹੈ। ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਜਿਹੜੇ ਲੋਕ ਪਾਣੀ ਨੂੰ ਗੰਦਲਾ ਕਰਕੇ ਮਨੁੱਖੀ ਜ਼ਿੰਦਗੀਆਂ ਨਾਲ ਖਿਲਵਾੜ ਕਰਦੇ ਨੇ ਉਹਨਾਂ ਤੇ ਤਾਂ ਕਤਲ ਦੇ ਮੁਕੱਦਮੇ ਹੋਣੇ ਚਾਹੀਦੇ। ਕੁਬੇ ਨੌਂ ਲੇਖੀ ਚਾਰ ਸ਼ੋਅ ਹੈ ਉਸ ਮਾਮਲੇ ਤੁਸੀਂ ਕੀ ਦੇ ਦੇਓ ਅ ਪੁਲਿਸ ਨੇ ਗ੍ਰਿਫਤਾਰ ਵੀ ਕੀਤੇ ਭਾਈ ਬਾਤ ਛੜਾਉਂਦੇ ਹੈ ਲਗਾਤਾਰ ਸ਼ਿਕਾਇਤ ਚੱਲ ਰਿਹਾ ਕੁਬੇ ਨੌਂ ਦੇ ਦੇਖੋ ਪਾਣੀ ਨੂੰ ਗੁਰਬਾਣੀ ਦੇ ਵਿੱਚ ਬਹੁਤ ਸਤਕਾਰਿਆ ਗਿਆ ਪਹਿਲਾ ਪਾਣੀ ਚੀਓ ਹੈ ਪਾਣੀ ਜ਼ਿੰਦਗੀ ਹੈ ਔਰ ਜ਼ਿੰਦਗੀ ਚ ਪਾਣੀ ਹੈ ਪਾਣੀ ਜ਼ਿੰਦਗੀ ਦਾ ਆਧਾਰ ਹੈ ਤੇ ਜੇ ਅਸੀਂ ਪਾਣੀ ਨੂੰ ਦੂਸ਼ਿਤ ਕਰ ਦਿਆਂਗੇ ਜਾਂ ਦੂਸ਼ਿਤ ਕਰਨ ਵਾਲੇ ਪਾਸੇ ਤੁਰਾਂਗੇ ਤੇ ਮੈਂ ਸਮਝਦਾ ਇਹ ਇਨਸਾਨਾਂ ਦਾ ਕਤਲ ਨਹੀਂ ਬਲਕਿ ਇਨਸਾਨੀਅਤ ਦਾ ਵੀ ਕਤਲ ਹੈ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਜਿਹੜੇ ਲੋਕ ਪਾਣੀ ਨੂੰ ਗੰਦਲਾ ਕਰਕੇ ਮਨੁੱਖੀ ਜ਼ਿੰਦਗੀਆਂ ਨਾਲ ਖਿਲਵਾੜ ਕਰਦੇ ਨੇ ਉਹਨਾਂ ਤੇ ਤਾਂ ਕਤਲ ਦੇ ਮੁਕੱਦਮੇ ਹੋਣੇ ਚਾਹੀਦੇ ਪਾਣੀ ਨੂੰ ਸਾਫ਼ ਰੱਖਣ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਕਾਰਾਂ ਦੀ ਹੈ ਸਰਕਾਰਾਂ ਨੂੰ ਇਹ ਨਿਭਾਉਣੀ ਚਾਹੀਦੀ ਹੈ ਔਰ ਹਰਾਨੀ ਦੀ ਗੱਲ ਹੈ ਕਿ ਜਿਹੜੀ ਜ਼ਿੰਮੇਵਾਰੀ ਸਰਕਾਰਾਂ ਨੂੰ ਨਿਭਾਉਣੀ ਚਾਹੀਦੀ ਹੈ ਉਹ ਜ਼ਿੰਮੇਵਾਰੀ ਜਿਹੜੀ ਹੈ ਉਹ ਪਬਲਿਕ ਨਿਭਾ ਰਹੀ ਹੈ ਜਿਹਨਾਂ ਨਿਭਾਉਣ ਦਾ ਯਤਨ ਕਰ ਰਹੀ ਹੈ। ਵਰਤਸ਼ੱਦਤ ਵੀ ਸਹਿ ਰਹੀ ਹੈ। ਇਸ ਕਰਕੇ ਸਰਕਾਰਾਂ ਆਪਣਾ ਫਰਜ਼ ਪਛਾਣਨ। ਸਤਲੁਜ ਦਾ ਪਾਣੀ ਕੇਵਲ ਪੰਜਾਬ ਹੀ ਨਹੀਂ ਹੁਣ ਤਾਂ ਹਰਿਆਣਾ ਵੀ ਪੀਂਦਾ ਹੈ, ਰਾਜਸਥਾਨ ਵੀ ਪੀਂਦਾ ਹੈ। ਤੇ ਜਿਸ ਪਾਣੀ ਨੂੰ ਪੀਂਦੇ ਨਾਲ ਕੈਂਸਰ ਵਰਗੀਆਂ ਮਹਾਮਾਰੀਆਂ ਜਿਹੜੀਆਂ ਪੈਦਾ ਹੋ ਰਹੀਆਂ, ਲੋਕ ਮਰ ਰਹੇ ਨੇ, ਲੱਖਾਂ ਰੁਪਏ ਦਾ ਖਰਚ ਹੋ ਰਿਹਾ ਹੈ। ਉਹਨਾਂ ਪਰਿਵਾਰਾਂ ਦਾ ਜਿਹੜੇ ਪਹਿਲੇ ਹੀ ਮੰਦਹਾਲੀ ਦੀ ਜ਼ਿੰਦਗੀ ਜਿਉ ਰਹੇ ਐ ਤੇ ਉਹਨਾਂ ਨੂੰ ਇਸ ਕਸ਼ਟ ਚੋਂ ਕੱਢਣਾ ਉਸ ਪੀੜਾ ਚੋਂ ਕੱਢਣਾ ਸਰਕਾਰਾਂ ਦਾ ਫਰਜ਼ ਬਣਦਾ ਹੈ ਸਰਕਾਰਾਂ ਆਪਣਾ ਫਰਜ਼ ਪਛਾਣਨ ਤੇ ਦਰਿਆ ਜਿਹੜੇ ਐ ਸਾਫ਼ ਰੱਖਣ ਲਈ ਚਾਰਾਚ ਵੀ ਜਿਹੜੀ ਐ ਉਹ ਜ਼ਰੂਰ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ